ਬਾਈ, ਯਾਨੀ ਕਿ ਸੀਜ਼ਨ ਲੱਗਿਆ ਹੋਇਆ ਬਾਈ ਇਹਦਾ?
ਬਾਈ ਹਾਂ, 100 ਟਰਾਲੀ ਬਣੀ ਹੋਈ ਹੈ ਵੀਰੇ।
ਅੱਛਾ, ਇਹਦੀ 100 ਟਰਾਲੀ ਬਣੀ ਹੋਈ। ਦਿਖਾ ਬਾਈ ਲਵੇ ਆ ਕੇ ਨਾ, ਬਲੇਡਾਂ ਦੀ ਕੰਡੀਸ਼ਨ ਆ ਜਿਹੜੀ ਜਮਾਂ ਨਵੇਂ ਵਰਗੀ ਪਈ ਆ। ਬਾਈ ਕੋਲੇ ਮੈਨੂੰ ਐ ਲੱਗਦਾ ਬਾਈ ਦੋ ਚਾਰ ਮਸ਼ੀਨਾਂ ਨੇ ਜਿਹੜੀਆਂ ਜਮੀ ਅਨਟੱਚ ਖੜੀਆਂ ਨੇ, ਨਵੀਂ ਮਸ਼ੀਨਾਂ ਖੜੀਆਂ ਨੇ। 22 ਮਾਡਲ ਹੈ, ਯਾਨੀ ਕਿ ਇਸ ਵਾਰ ਪਹਿਲਾ ਸੀਜ਼ਨ ਲਾਉਣਾ 2023। ਇਹ ਕਿਹੜਾ ਮਾਡਲ ਹੈ?
ਵਿਸ਼ਵਕਰਮਾ ਜੀ 22 ਮਾਡਲ।
ਅੱਛਾ, ਨਵੀਂ ਪਈ ਆ ਬਾਈ, ਦੇਖੋ ਨਾ ਥੋੜਾ ਜਿਹਾ ਜਿਵੇਂ ਅੱਛਾ, ਜਮੀ ਨਹੀਂ ਚੱਲੀ, ਯਾਨੀ ਕਿ ਬਾਈ ਨਵੀਂ ਖੜੀ ਆ ਬਾਈ ਕੋਲ ਮਸ਼ੀਨ।
ਹਾਂਜੀ, 0 ਮੀਟਰ ਹੈ ਜੀ। 0 ਮੀਟਰ, ਹਾਂਜੀ, 0 ਮੀਟਰ।
ਤੇ ਸਤਿ ਸ਼੍ਰੀ ਅਕਾਲ ਜੀ, ਜਿਵੇਂ ਕਿ ਤੁਸੀਂ ਪਹਿਲਾਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਆਪਾਂ ਇੱਕ ਤੂੜੀ ਵਾਲੇ ਰੀਪਰਾਂ ਦੀ ਵੀਡੀਓ ਬਣਾਈ ਸੀ ਪਹਿਲਾਂ, ਤੇ ਅੱਜ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਏ ਆ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ ਹੈ ਨਾ ਚਾਨੀ ਦੀ ਮਸ਼ੀਨ ਖੜੀ ਆ, ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਬਾਈ ਕੋਲ ਅੰਦਰ ਵਾਹਵਾ ਖੜੀਆਂ ਨੇ, ਤੇ ਦਿਖਾਵਾਂਗੇ ਪੂਰਾ, ਦੱਸਾਂਗੇ ਤੁਹਾਨੂੰ ਕਿੱਥੇ ਖੜੀਆਂ ਨੇ, ਲੋਕੇਸ਼ਨ ਦੇਵਾਂਗੇ, ਬਾਈ ਦਾ ਜਿਹੜਾ ਕੰਟੈਕਟ ਨੰਬਰ ਵੀ ਜ਼ਰੂਰ ਦੇਵਾਂਗੇ। ਸੋ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿਆ ਕਰੋ ਬਾਈ, ਜਿਵੇਂ ਪਹਿਲੀ ਵੀਡੀਓ ਨੂੰ ਦਿੱਤਾ। ਸੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਅੰਦਰ ਜਾ ਕੇ ਮਸ਼ੀਨਾਂ ਦਿਖਾਵਾਂਗੇ ਤੁਹਾਨੂੰ ਸਾਰੀਆਂ। ਤੇ ਦੱਬ ਕੇ ਹੈ ਨਾ, ਆਪਣਾ ਸੀਜ਼ਨ ਦਾ ਟਾਈਮ ਚੱਲ ਰਿਹਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਭਰਾ ਹਨਾ ਹੁਣ ਇਸ ਟਾਈਮ ਮਸ਼ੀਨਾਂ ਦੇਖਦੇ ਫਿਰਦੇ ਆ, ਤੇ ਬਾਈਆਂ ਨੂੰ ਇਸ ਅੱਡੇ ਦਾ ਵੀ ਜ਼ਰੂਰ ਪਤਾ ਲੱਗੇ ਹਨਾ ਕਿ ਬਾਈ ਦੇ ਰੇਟ ਕਿਵੇਂ ਦੇ ਆ, ਕੀ ਕੀ ਕੰਡੀਸ਼ਨ ਦੇ ਵਿੱਚ ਜਿਹੜਾ ਮਸ਼ੀਨਾਂ ਨੇ ਬਾਈ ਦੇ ਲਵੇ। ਤੇ ਆਜੋ ਫਿਰ ਅੰਦਰ ਜਾਣਦੇ ਆ ਬਾਈ ਲਵੇ। ਤੇ ਲਓ ਜੀ, ਅੰਦਰ ਆ ਚੁੱਕੇ ਆ, ਬਾਈ ਦੀਆਂ ਮਸ਼ੀਨਾਂ ਆਪਾਂ ਦਿਖਾਉਣੇ ਆ ਤੇ ਬਾਈ ਨੂੰ ਪੁੱਛਦੇ ਆ ਕਿਹੜੇ ਕਿਹੜੇ ਮਾਡਲ ਆ ਤੇ ਕੀ ਕੀ ਪ੍ਰਾਈਜ਼ ਹੈ। ਤੇ ਬਾਈ ਆਪਣੇ ਲਵੇ ਮਾਡਲ ਦੀ ਗੱਲ ਕਰੀਏ ਤਾਂ ਕਿੱਥੋਂ ਲੈ ਕੇ ਕਿੰਨੇ ਅਪ ਤੱਕ ਮਾਡਲ ਹੈਗੇ ਆਪਣੇ ਕੋਲ?
10 ਤੋਂ ਲੈ ਕੇ 22 ਤੱਕ ਜੀ।
ਅੱਛਾ, 10 ਤੋਂ ਲੈ ਕੇ 22 ਤੱਕ, ਠੀਕ ਹੈ।
ਹਾਂਜੀ, ਨਵਾਂ ਵੀ ਦੇ ਦਾਂਗੇ, 23 ਵੀ ਦੇ ਦਿੰਦੇ ਹਾਂ।
ਤੇ ਆਹ ਕਿਹੜਾ? ਅੱਛਾ, 23 ਮਾਡਲ ਵੀ ਹੈਗੇ ਆ, ਠੀਕ ਹੈ।
ਦੇ ਦਿੰਦੇ ਜੀ, ਹਾਂਜੀ, ਜਿਹੜਾ ਮਰਜ਼ੀ।
ਬਾਈ ਜੀ, ਕਿੰਨਾ ਚਿਰ ਹੋ ਗਿਆ ਵੈਸੇ ਆਪਾਂ ਨੂੰ ਕੰਮ ਕਰਦਿਆਂ ਨੂੰ?
ਅਸੀਂ 9 ਤੋਂ ਲੱਗੇ ਜੀ।
ਇਹ 2009 ਤੋਂ ਲੱਗੇ ਹੋ, ਯਾਨੀ ਕਿ ਪੁਰਾਣਾ ਤਜਰਬਾ ਹੋ ਗਿਆ 2009 ਤੋਂ ਲੈ ਕੇ ਨਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਸਾਰਿਆਂ ਨਾਲੋਂ ਪੁਰਾਣੇ ਆਪਾਂ ਉਰੇ ਏਰੀਏ ਦੇ ਵਿੱਚ।
ਕਿਹੜਾ ਮਾਡਲ ਹੈ ਜੀ ਆਪਣਾ ਇਹ ਮਸ਼ੀਨ?
21 ਮਾਡਲ ਦਾ ਜੀ। ਹਾਂਜੀ, 56 ਜੀ।
ਵਿਸ਼ਵਕਰਮਾ, ਠੀਕ ਹੈ ਜੀ। ਕਿੰਨੇ ਇੰਚੀ ਚ ਆ ਗਈ ਬਾਈ ਇਹ? 56 ਇੰਚੀ ਦੇ ਵਿੱਚ। ਕੀ ਮੁੱਲ ਵਾੜੀ ਹੈ ਬਾਈ ਇਹਦੀ?
1,90,000 ਜੀ।
ਠੀਕ ਹੈ ਜੀ, 1,90,000, ਠੀਕ ਹੈ ਜੀ।
ਹਾਂਜੀ, 21 ਮਾਡਲ ਵਿਸ਼ਵਕਰਮਾ।
ਨਿਊ ਆਪਣਾ ਕੱਲੀ ਵਿਸ਼ਵਕਰਮਾ ਆ ਗਈ, ਠੀਕ ਹੈ ਜੀ।
ਹਾਂਜੀ ਹਾਂਜੀ,
ਅਗਲਾ ਮਾਡਲ ਦੱਸੋ ਜੀ ਕਿਹੜਾ ਦਿਖਾਉਂਗੇ? ਅਗਲੀ ਫੇਰ ਜਿਹੜੀ ਵਿਸ਼ਵਕਰਮਾ।
ਵਿਸ਼ਵਕਰਮਾ ਜੀ 22 ਮਾਡਲ।
ਅੱਛਾ, ਨਵੀਂ ਪਈ ਆ ਬਾਈ, ਦੇਖੋ ਨਾ ਥੋੜਾ ਜਿਹਾ ਜਿਵੇਂ ਅੱਛਾ, ਜਮੀ ਨਹੀਂ ਚੱਲੀ, ਯਾਨੀ ਕਿ ਬਾਈ ਨਵੀਂ ਖੜੀ ਆ ਬਾਈ ਕੋਲ ਮਸ਼ੀਨ।
ਹਾਂਜੀ, 0 ਮੀਟਰ ਹੈ ਜੀ। 0 ਮੀਟਰ, ਹਾਂਜੀ, 0 ਮੀਟਰ।
ਤੇ ਬਾਈ ਦਾ ਕੰਮ ਇਹ ਨਹੀਂ ਕਿ ਪੁਰਾਣੀਆਂ ਮਸ਼ੀਨਾਂ ਵੇਚਦਾ, ਨਵੀਆਂ ਵੀ ਵੇਚਦੇ ਆ। ਚਲੋ ਕੋਈ ਵਹਿਮੀ ਬੰਦੇ ਹੁੰਦੇ ਆ ਹਨਾ ਬਾਈ, ਵੀ ਲੈ ਲੈਂਦੇ ਆ ਤੇ ਚਲਾਉਂਦੇ ਨਹੀਂ, ਤੇ ਜਮਾਂ ਨਵੀਂ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਬਾਈ ਕਹਿੰਦਾ ਜ਼ੀਰੋ ਚੱਲੀ ਹੋਈ ਆ, ਚੱਲੀ ਹੀ ਨਹੀਂ ਯਾਰ, ਯਾਨੀ ਕਿ ਨਵੀਂ ਲੈ ਕੇ ਬਦਲੀ ਆ। ਤੇ ਬਾਈ ਜਿਵੇਂ ਇੱਕ ਹੋਰ ਹੁੰਦੀ ਆ ਨਾ ਬਾਈਆਂ ਦਾ ਕੰਮ ਵੀ ਕੋਈ ਬਦਲ ਕੇ ਵੀ ਲਿਜਾ ਸਕਦਾ ਵਿੱਚ ਕਟਾ ਕੇ, ਇਦਾਂ ਦੀ ਸਰਵਿਸ ਵੀ ਹੈਗੀ ਆਪਣੀ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, 22 ਮਾਡਲ ਜੀ।
ਕਿਹੜਾ ਮਾਡਲ? 22 ਮਾਡਲ। ਕੀ ਮੁੱਲ ਬਾੜੀ ਬਾਈ ਇਹਦਾ?
2,70,000 ਜੀ।
2,70,000। ਕਿੰਨੇ ਇੰਚੀ ਚ ਆ ਗਈ ਬਾਈ?
56 ਜੀ ਵੀ।
56 ਇੰਚੀ ਚ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਕਿਹੜੀ ਦਿਖਾਉਂਗੇ? ਆ ਜਾਓ ਜੀ, ਉਧਰ ਦੇਖਦੇ ਹਾਂ ਆਪਾਂ ਅੱਗੇ।
ਨਿਊ ਵਿਸ਼ਵਕਰਮਾ ਜੀ 20 ਮਾਡਲ।
ਅੱਗੇ ਨਿਊ ਵਿਸ਼ਵਕਰਮਾ ਆ ਗਈ 20 ਮਾਡਲ ਬਾਈ। ਕਿੰਨੇ ਇੰਚੀ ਚ ਆ ਗਈ ਜੀ ਇਹ?
ਇਹ ਵੀ 56 ਚ ਆ ਗਈ ਜੀ।
ਠੀਕ ਹੈ। ਇਹਦਾ ਮੁੱਲ ਬਾੜੀ ਕੀ ਹੈ ਬਾਈ?
ਇਹਦਾ ਨੈਟ 2 ਲੱਖ ਜੀ।
2 ਲੱਖ। ਤੇ ਬਾਈ ਇੱਕ ਜਿਵੇਂ ਹੋਰ ਹੁੰਦਾ ਨਾ, ਇੱਕ ਮਸ਼ੀਨ ਦੀ ਸਰਵਿਸ ਸੁਰਵਿਸ ਕਿੰਨੀ ਕੁ ਕਰਨੀ ਪਊਗੀ ਜੇ ਮੇਰਾ ਭਰਾ ਕੋਈ ਲੈਂਦਾ?
ਬਾਈ ਇਹ ਲੱਗੇ ਜਾਊਗਾ 10-15 ਹਜ਼ਾਰ ਤਾਂ, ਦੇਖੋ ਮਹਿੰਗਾਈ ਆ ਨਾ।
ਠੀਕ ਹੈ, ਲੱਗਦਾ ਹੈ। ਠੀਕ ਹੈ, ਨਹੀਂ ਠੀਕ ਹੈ, ਆਪਾਂ ਬਾਈ ਸਹੀ ਦੱਸਿਆ ਨਾ ਵੀਡੀਓ ਦੇ ਵਿੱਚ, ਕੋਈ ਇਹ ਨਹੀਂ ਕਿ ਵੀਡੀਓ ਬਣਾਤੀ ਆਪਾਂ ਐਵੇਂ ਹੀ ਬੋਲੀ ਜਾਈਏ।
ਹਾਂ ਜੀ, ਹਾਂ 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 ਜੀ ਹਾਂ ਹਾਂ ਜੀ ਹਾਂ, ਬਲੇਡ ਵੀ ਹਾਂ ਜੀ ਹਾਂ ਜੀ ਹਾਂ ਹਾਂ ਹੂੰ ਹੂੰ
ਜਿਹੀ ਜੀ ਕੰਡੀਸ਼ਨ ਆ, ਬਾਈ ਕਹਿੰਦੇ ਵੀ ਕੰਮ ਭਾਲਦੀਆਂ ਨੇ ਮਸ਼ੀਨਾਂ, ਜਿਹੜੀ ਜਿਹੜੀ ਭਾਲਦੀ ਆ ਜ਼ਰੂਰ ਦੱਸਣਗੇ। ਤੇ ਕੀ ਰੇਟ ਕੀ ਦੱਸਿਆ ਬਾਈ ਦਾ?
2 ਲੱਖ ਜੀ।
ਪੂਰਾ 2 ਲੱਖ। ਮਾਡਲ ਕਿਹੜਾ ਦੱਸਿਆ ਜੀ?
ਬਾਈ 20 ਜੀ।
20 ਮਾਡਲ। ਬਾਈ ਕੰਡੀਸ਼ਨ ਵੀ ਜਮਾ ਓਕੇ ਯਾਰ, ਬੈਲਟਾਂ ਬੁਲਟਾਂ ਦੀ ਹੈ ਨਾ ਜੇ ਆਪਾਂ ਕਹਿ ਦਈਏ ਯਾਰ।
ਕਮਾ ਦੇ ਆਲੇ ਦੁਆਲੇ।
ਲੈ ਵੀ ਆ ਕੇ ਦਿਖਾ ਦੇ ਬਾਈ ਮਾੜਾ ਜਿਹਾ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੇ ਬੈਲਟਾਂ ਬੁਲਟਾਂ ਦੀ ਬਾਈ ਅੰਦਰੋਂ ਬਲੇਡ ਬਲੂਡ ਸਹੀ ਹੋਣੇ।
ਹਾਂ ਵੀਰੇ, ਓਕੇ ਨੇ, ਇੱਕ ਸਾਈਡ ਦੇ ਬਲੇਡ ਹੈਗੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ ਫਿਰ ਦਿਖਾਓ ਜੀ, ਕਿਹੜੀ ਦਿਖਾਉਂਗੇ? ਇਹਦੇ ਪਿੱਛੇ ਆ ਜਾਓ ਜੀ।
ਇਹ ਵੀ vishavkarma ਜੀ, ਜਗਦੀਪ, ਇਹਦੇ ਮੁੰਡੇ ਦੀ ਆ।
ਜਗਦੀਪ ਵਾਲਿਆਂ ਦੀ। ਠੀਕ ਹੈ ਜੀ, ਦਿੜਬੇ ਵਾਲਿਆਂ ਦੀ ਆ ਗਈ ਜੀ।
ਹਾਂ ਜੀ, ਦਿੜਬੇ ਵਾਲਿਆਂ ਦੀ।
ਠੀਕ ਹੈ ਜੀ, ਕਿਹੜਾ ਮਾਡਲ ਹੈ ਜੀ?
ਹਾਂਜੀ, ਇਹ 21 ਮਾਡਲ ਜੀ।
2021 ਮਾਡਲ।
ਹਾਂਜੀ ਹਾਂ ਜੀ, ਇਹ ਵੀ 56 ਚ।
ਇਹ 56 ਚ ਆ ਗਈ ਜੀ, 56 ਇੰਚ ਚ। ਮੁੱਲ ਵਾੜੀ ਜੀ?
2,10,000 ਜੀ।
ਇਹਦੇ ਵੀ ਬੈਲਟਾਂ ਬੁਲਟਾਂ ਨਵੀਆਂ, ਪੁਲੀ ਪਲੀ ਚੇਂਜ ਕੀਤੀ ਹੋਈ ਹੈ ਬਾਈ।
ਹਾਂਜੀ ਹਾਂਜੀ,
ਠੀਕ ਹੈ ਜੀ, ਦੇਖ ਸਕਦੇ ਹੋ ਕੰਡੀਸ਼ਨ ਜਮਾ ਓਕੇ ਹੈ ਜੀ। ਕੋਈ ਇਹ ਨਹੀਂ ਹੈਗਾ ਕਿ ਇਹ ਨਾ ਬਾਈ ਨੇ ਚਮਕਾ ਕੇ ਖੜਾਤੀਆਂ ਜਾਂ ਐਂ ਜਿਵੇਂ ਦੀਆਂ ਹੈਗੀਆਂ ਨੇ ਜੇ ਉਹਨਾਂ ਨੂੰ ਖੜੀਆਂ ਨੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਜਮਾ ਓਕੇ ਦੀ ਕੰਡੀਸ਼ਨ ਆ। ਅੱਗੇ ਆ ਗਈ ਜਗਤਜੀਤ, ਕਿਹੜਾ ਮਾਡਲ ਬਾਈ ਇਹ?
20 ਮਾਡਲ ਜੀ।
20 ਮਾਡਲ। ਕਿੰਨੇ ਇੰਚ ਚ ਆ ਗਈ ਬਾਈ ਇਹ?
ਇਹ ਵੀ 57 ਚ ਆ ਗਈ ਜੀ।
56 ਇੰਚ ਚ ਆ ਗਈ। ਠੀਕ ਹੈ ਜੀ। ਤੇ ਆਪਣਾ ਮੁੱਲ ਵਾੜੀ ਕੀ ਹੈ ਬਾਈ ਇਹਦਾ?
2 ਲੱਖ ਜੀ।
ਪੂਰਾ 2 ਲੱਖ। ਠੀਕ ਹੈ ਜੀ। ਅੱਗੇ ਗੱਲ ਕਰੀਏ ਤਾਂ ਜੀ ਜਗਜੀਤ ਹੋਰ ਆ ਗਈ।
ਜਗਜੀਤ 21 ਮਾਡਲ ਆ ਗਈ ਜੀ।
ਠੀਕ ਹੈ ਜੀ,
ਆਲੇ ਦੁਆਲੇ ਘੁਮਾ ਦਿਆ ਕਰਕੇ ਇਹਦੇ।
ਠੀਕ ਹੈ, ਮਾੜਾ ਜਿਹਾ ਕੰਡੀਸ਼ਨ ਜ਼ਰੂਰ ਦਿਖਾ ਦੀ ਬਾਈ ਹਨਾ ਆਲੇ ਦੁਆਲੇ ਮਸ਼ੀਨ ਦੀ।
ਹਾਂ, ਕਿਉਂ ਦੂਰੋਂ ਆਉਂਦਾ ਹੁੰਦਾ ਅਗਲਾ, ਫਿਰ ਦਿੱਕਤ ਆ ਜਾਂਦੀ ਹੈ ਯਾਰ।
ਹਾਂ ਤੇ ਠੀਕ ਹੈ ਗੱਲ। ਬਾਕੀ ਆਪਾਂ ਕੰਟੈਕਟ ਨੰਬਰ ਵੀ ਜ਼ਰੂਰ ਦੇਵਾਂਗੇ ਬਾਈਆਂ ਦਾ ਐਂਡ ਤੇ, ਵੀਡੀਓ ਪੂਰੀ ਐਂਡ ਤੱਕ ਦੇਖਿਓ।
ਹਾਂਜੀ ਹਾਂਜੀ,
ਤੇ ਹੋਰ ਵੀ ਵਾਹਵਾ ਮਾਡਲ ਖੜੇ ਆ, ਨਵੀਆਂ ਮਸ਼ੀਨਾਂ ਵੀ ਖੜੀਆਂ ਨੇ, ਆਪਾਂ ਸਾਰੀ ਦਿਖਾਵਾਂਗੇ। ਤੇ ਮਾੜਾ ਜਿਹਾ ਕੰਡੀਸ਼ਨ ਦਿਖਾ ਦੇ ਬਾਈ ਮਸ਼ੀਨ ਦੇ ਆਲੇ ਦੁਆਲੇ। ਕਿਹੜਾ ਮਾਡਲ ਦੱਸਿਆ ਬਾਈ ਇਹ?
21 ਮਾਡਲ ਜੀ।
2021 ਮਾਡਲ। ਠੀਕ ਹੈ ਜੀ। ਕੀ ਮੁੱਲ ਬਾੜੀ ਹੈ ਬਾਈ?
2,40,000 ਜੀ।
2,40,000। ਠੀਕ ਹੈ ਜੀ। ਤੇ ਆ ਜਾ ਬਾਈ ਅੱਗੇ ਫਿਰ
ਇਹ ਆ ਗਈ ਜੀ KS 15 model ਜੀ।
KS 15 ਮਾਡਲ ਆ ਜਾ ਤੀ 15, ਇੱਧਰ ਆ ਜਾ ਬਾਈ। 15 ਮਾਡਲ ਕਿੰਨੇ ਇੰਚ ਚ ਆ ਗਈ ਬਾਈ ਇਹ?
ਇਹ ਵੀ 57 ਚ ਆ ਗਈ ਜੀ।
ਅੱਛਾ, ਕਿ ਆਪਣਾ ਕੀ ਪ੍ਰਾਈਸ ਹੈ ਬਾਈ ਇਹਦਾ?
1,40,000 ਜੀ।
ਦੀਪ ਇੱਧਰ ਆ ਜਾ, ਧੁੱਪ ਪਊ ਇਧਰੋਂ। 1,40,000 ਦੀ।
ਹਾਂਜੀ,
ਹਾਂ ਇੱਧਰ ਹੋ ਜਾ, ਕਿਉਂਕਿ ਇਧਰੋਂ ਸਾਹਮਣੇ ਧੁੱਪ ਪੈਂਦੀ ਹੈ ਨਾ, ਦਿਖਦਾ ਨਹੀਂ। ਤੇ ਅੱਗੇ ਆ ਬਾਈ ਆਪਣਾ vishavkarma ਆ ਗਈ।
ਇਹ ਵੀ 0 ਮੀਟਰ ਹੈ ਜੀ vishavkarma।
ਅੱਛਾ, ਇਹ ਵੀ ਕਿਲੋਮੀਟਰ ਹੈ ਬਾਈ।
ਹਾਂਜੀ ਹਾਂਜੀ,
ਤੇ ਬਾਈ ਕੋਲੇ ਮੈਨੂੰ ਐ ਲੱਗਦਾ ਬਾਈ 2-4 ਮਸ਼ੀਨਾਂ ਨੇ ਜਿਹੜੀਆਂ ਜਮੀ ਅਨਟੱਚ ਖੜੀਆਂ ਨੇ, ਨਵੀਂ ਮਸ਼ੀਨਾਂ ਖੜੀਆਂ ਨੇ। 22 ਮਾਡਲ ਹੈ, ਯਾਨੀ ਕਿ ਇਸ ਵਾਰ ਪਹਿਲਾ ਸੀਜ਼ਨ ਲਾਉਣਾ 2023 ਦਾ। ਤੇ ਕੀ ਮੁੱਲ ਬਾੜੀ ਹੈ ਬਾਈ ਇਹਦਾ?
2,70,000 ਜੀ।
2,70,000। ਵੈਸੇ ਨਵੀਂ ਕਿੰਨੇ ਦੀ ਹੈ ਬਾਈ?
ਨਵੀਂ 3,10,000 ਦੀ ਜੀ।
ਅੱਛਾ, ਤੇ ਹਾਂ ਵੈਸੇ ਚਲੋ ਹੈਗੀ ਤਾਂ ਨਵੀਂ ਆ।
ਇਹ ਵੀ ਨਵੀਂ ਓ ਆ, ਇਹਨੂੰ ਕਿਹੜਾ ਚੱਲੀ ਚੱਲੀ ਤਾਂ ਹੋਈ ਨਹੀਂ ਨਾ। ਗਰੰਟੀ ਹੈ ਜੀ ਸਾਰੀ, ਸੀਜ਼ਨ ਦੀ ਗਰੰਟੀ ਆ।
ਹਾਂ, 40-50 ਹਜ਼ਾਰ ਦਾ ਹਨਾ ਫਾਇਦਾ ਹੁੰਦਾ ਬਾਈ ਕਿਸੇ ਦਾ, ਯਾਨੀ ਕਿ ਨਵੀਂ ਹੀ ਕਹਿ ਸਕਦੇ ਹੋ ਯਾਰ, ਇਹ ਤਾਂ ਨਵੀਂ ਹੀ ਹੈ।
ਹਾਂ ਹਾਂਜੀ ਹਾਂ, ਜੇ ਕੋਈ ਕੰਮ ਵੀ ਹੁੰਦਾ ਨਹੀਂ, ਗਰੰਟੀ ਆ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜੇ ਕੋਈ ਚੀਜ਼ ਪਊਗੀ ਤਾਂ ਆਪਾਂ ਪਾ ਦਾਂਗੇ।
ਤੇ ਅੱਗੇ KS ਆ ਗਈ ਬਾਈ 18 ਮਾਡਲ।
ਹਾਂਜੀ, 18 ਮਾਡਲ ਜੀ।
ਇਹ ਕਿੰਨੇ ਇੰਚ ਚ ਆ ਗਈ ਬਾਈ ਇਹ?
ਇਹ ਵੀ 57 ਚ ਆ ਗਈ ਬਈ।
ਠੀਕ ਹੈ ਜੀ, ਕੀ ਪ੍ਰਾਈਸ ਹੈ ਜੀ ਇਹਦਾ?
1,75,000 ਵੀਰੇ।
ਠੀਕ ਹੈ ਜੀ, 1,75,000 ਦੀ 18 ਮਾਡਲ। ਅੱਗੇ ਦਿਖਾਵਾਂਗੇ ਜੀ ਚਾਨੀ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, 22 ਮਾਡਲ ਜੀ।
2022 ਮਾਡਲ ਤੇ ਇਹਦੀ ਵੀ ਕੰਡੀਸ਼ਨ ਦੇਖ, ਜਾਣੀ ਕਿ ਸੀਜ਼ਨ ਲੱਗਿਆ ਹੋਇਆ ਬਾਈ ਇਹਦਾ।
ਬਾਈ ਹਾਂ, 100 ਟਰਾਲੀ ਬਣੀ ਹੋਈ ਆ ਵੀਰੇ।
ਅੱਛਾ, ਇਹਦੇ 100 ਟਰਾਲੀ ਬਣੀ ਹੋਈ। ਦਿਖਾ ਬਾਈ ਲਵਿਆ ਕੇ ਨਾ, ਬਲੇਡਾਂ ਦੀ ਕੰਡੀਸ਼ਨ ਆ ਜਿਹੜੀ ਜਮਾ ਨਵੇਂ ਵਰਗੀ ਪਈ ਆ ਯਾਰ। ਬਾਕੀ ਸਾਰੀ ਮਸ਼ੀਨ ਦੀ ਕੰਡੀਸ਼ਨ 100 150 ਭਰੀ ਹੋਣੀ ਵੱਧ ਤੋਂ ਵੱਧ ਹੈ ਨਾ ਬਾਈ ਟਰਾਲੀ ਯਾਰ।
ਨਹੀਂ, 100 ਹੀ ਮਸਾਂ ਜੀ।
ਤੇ ਕੰਡੀਸ਼ਨ ਪੱਖਿਆਂ ਦੀ ਵੀ ਦਿਖਾ ਦੇ ਬਾਈ।
ਆਹ ਦੇਖੋ, ਪੱਖੇ ਪੁੱਖੇ ਨੇ ਐਂ ਪਈ ਆ ਜੀ।
ਠੀਕ ਆ, ਦੇਖ ਸਕਦੇ ਹੋ ਬਾਈ ਚਾਨੀ ਦੀ ਹੈ ਨਾ।
ਪੱਖੇ ਪੁੱਖੇ ਦਾ ਰੰਗ ਹੀ ਪਿਆ ਵਿੱਚ ਪੱਖਿਆਂ ਦੇ।
ਇਹ 64 ਇੰਚੀ ਦੇ ਵਿੱਚ ਆ ਗਈ ਬਾਈ।
64 ਇੰਚੀ ਦੇ ਵਿੱਚ ਆ ਜੀ ਜਮਾਂ।
ਇਹ ਚਾਨੀ ਦੀ ਬਾਈ ਹੈ ਨਾ ਪਹਿਲੀ ਕੰਪਨੀ ਜਿਹੜੀ ਹੈ ਨਾ 64 ਇੰਚੀ ਦੇ ਵਿੱਚ ਮਸ਼ੀਨ ਕੱਢੀ ਆ, ਹੋਰ ਤਾਂ ਨਹੀਂ ਕੱਢੀ ਦੀ ਬਾਈ ਕਿਸੇ ਨੇ?
ਹਾਂ ਜੀ, ਨਹੀਂ ਹੋਰ ਨਹੀਂ ਗਈ 64 ਇੰਚੀ।
ਠੀਕ ਹੈ, ਜਾਣੀ ਕਿ ਯਾਰ ਕੋਈ ਇਹ ਤਾਂ ਨਹੀਂ ਵੀ ਟਰੈਕਟਰ ਤੇ ਪ੍ਰੈਸ਼ਰ ਪਾਉਂਦੀ ਆ ਕੋਈ ਚੋਕ ਚ?
ਨਾ ਨਾ ਬਾਈ, ਨਾ ਨਾ ਨਾ, ਬਹੁਤ ਰੈਲੀ ਰਹਿੰਦੀ ਆ।
ਠੀਕ ਹੈ, ਜਾਣੀ ਕਿ
ਬਲੇਟਾਂ ਬਲੂਟਾਂ ਦੀ ਇੱਕ ਸਾਈਡ ਵੀ ਹਜੇ ਪੂਰੀ ਵਿੱਚ ਲੱਗੀ ਨਹੀਂ ਹੋਈ ਸਹੀ।
ਹਾਂ ਜਮਾ ਨਵੇਂ ਵਰਗੀ ਪਈ ਆ ਯਾਰ, ਆ ਦੇਖ ਨਾ।
ਹੂੰ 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 ਹਾਂ ਜੀ ਹਾਂ, ਬਾਕੀ ਆਹ ਦੇਖੋ ਰੰਗ ਰੁੰਗਾ ਰੂਲੇ ਤੇ ਦੇਖੋ ਉਵੇਂ ਪਿਆ,
ਬਾਕੀ ਉਹੀ ਕੰਡੀਸ਼ਨ ਦੱਸ ਰਿਹਾ ਬਾਈ, ਟਾਇਰਾਂ ਦੀ ਕੰਡੀਸ਼ਨ। ਹਾਂ, ਅੱਗੇ ਆ ਕੇ ਦਿਖਾ ਬਾਈ ਰੂਲੇ ਦੇ ਹਨਾ, ਨਾਲ ਦੇ ਹੀ ਰੰਗ ਐ ਪਿਆ ਯਾਰ, ਕੋਈ ਕਿਤੇ ਯਾਰ ਜੋਰ ਨਹੀਂ ਹੈਗੀ।
ਕਿਤੇ ਐ ਨਹੀਂ ਹੈਗਾ ਵੀ ਲਿਆ ਨਹੀਂ ਹੋਇਆ ਰੰਗ ਵੀ, ਬਹੁਤ ਥੋੜੀ ਚੱਲੀ ਹੋਈ ਮਸ਼ੀਨ।
ਹਾਂ, ਕਿਤੇ ਵੀ ਜਮਾ ਓਕੇ ਹੈ। ਜਾਲ ਵੀ ਦੱਸ ਰਿਹਾ ਬਾਈ,
ਹਾਂ ਜੀ,
ਸਾਰੇ 100 150 ਟਰਾਲੀ ਬਣੀ ਹੋਈ ਹੈ ਬਾਈ ਇਹਦੀ। 2022 ਮਾਡਲ, ਪ੍ਰਾਈਸ ਕੀ ਰਹੂਗਾ ਬਾਈ?
ਪ੍ਰਾਈਸ ਰਹੂ ਜੀ 3,45,000 ਜੀ।
3,45,000। ਵੈਸੇ ਉਹ ਨਵੀਂ ਕਿੰਨੇ ਕੁ ਦੀ ਬਾਈ ਇਹ?
ਨਵੀਂ 4 ਲੱਖ ਦੀ ਜੀ।
4 ਲੱਖ ਦੀ, 64 ਇੰਚੀ ਦੇ ਵਿੱਚ ਆ ਗਈ ਬਾਈ।
ਹਾਂਜੀ, ਇਹ ਵੀ ਨਵੀਂ ਹੋ ਜੀ।
ਹਾਂ ਨਵੀਂ ਹੈ ਬਾਈ, ਦੇਖੋ ਤਾਂ ਬਰਮੀ ਬੰਦੇ ਹੁੰਦੇ ਆ ਜਿਹੜੇ ਉਹ ਕਹਿੰਦੇ ਕਿ ਜਮੀ ਨਵੀਂ ਲਈ, ਉਹੀ ਵੱਧ ਪੈਸੇ ਲਾਉਣ ਦਾ ਉਹ ਹੁੰਦਾ ਬਾਈ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ।
ਤੇ ਇੱਥੋਂ ਵੀ ਨਵੀਂ ਲੈ ਸਕਦੇ ਹੋ ਬਾਈ, ਆਪਣਾ ਫਾਇਦਾ ਹੋਣਾ ਚਾਹੀਦਾ। ਤੇ ਇੱਕ ਹੋਰ ਖੜੀ ਆ ਅੱਗੇ, ਉਹਨੂੰ ਵੀ ਦਿਖਾ ਦਈਏ ਬਾਈ ਆਜੋ। ਇਹ ਕਿਹੜਾ ਮਾਡਲ ਆ ਬਾਈ?
ਇਹ 21 ਮਾਡਲ ਜੀ।
ਅੱਛਾ, 2021 ਮਾਡਲ, ਯਾਨੀ ਕਿ ਇਹਦਾ ਵੀ ਇੱਕ ਦੋ ਸੀਜ਼ਨ ਲੱਗ ਗਏ ਹਨਾ ਇਹਦੇ।
ਹਾਂਜੀ, ਇਹ ਦੋ ਲੱਗੇ ਹੋਏ ਨੇ।
ਯਾਨੀ ਕਿ ਬਾਈ ਆ ਆਪਣਾ ਪੱਖਾ ਪਹਿਲਾਂ ਦੇਖਿਆ ਯਾਰ ਇਹ ਮਸ਼ੀਨ ਤੇ।
ਇਹ ਪੱਖਾ ਇਹਦੇ ਲਾਉਂਦੀ ਹੈ ਜੀ ਇਹ।
ਅੱਛਾ, ਇਹ ਨਵੀਆਂ ਉਹਨਾਂ ਦੀ ਆਇਆ ਬਾਈ ਜਾਂ ਦੂਜੀਆਂ ਮਸ਼ੀਨਾਂ ਤੇ ਵੀ ਆਉਂਦਾ ਸੀ?
ਹਾਂ ਜੀ, ਇਹਨਾਂ ਨਹੀਂ ਸਾਰੀਆਂ ਦਾ ਆਉਂਦਾ ਚੰਨੀ ਵਾਲਾ ਦਾ।
ਅੱਛਾ, ਚੰਨੀ ਤੇ ਆਉਂਦਾ, ਯਾਨੀ ਕਿ ਮੈਂ ਗਰਦਾ ਗੁਰਦਾ ਪੈਂਦਾ ਡਰਾਈਵਰ ਤੇ, ਉਹ ਤੇ ਸੇਫਟੀ ਹੈ ਬਾਈ।
ਹਾਂ ਜੀ ਹਾਂ, ਡਰਾਈਵਰ ਦਾ ਫਰਕ ਪੈਂਦਾ ਜੀ।
ਠੀਕ ਹੈ ਜੀ, 2021 ਮਾਡਲ।
ਹਾਂਜੀ,
ਠੀਕ ਹੈ ਜੀ, ਇਹਦਾ ਪ੍ਰਾਈਸ ਕੀ ਰਹੂਗਾ ਬਾਈ?
ਇਹਦਾ 3,05,000 ਜੀ।
3,05,000।
ਇਹਦੇ ਵੀ ਇੱਕ ਸਾਈਡ ਦੇ ਬਲੇਡ ਹੀ ਪਏ ਨੇ।
ਠੀਕ ਹੈ, ਹਾਂ ਦਿਖਾ ਦੇ ਬਾਈ ਲਵੇ ਆ ਕੇ ਕੰਡੀਸ਼ਨ ਯਾਰ, ਜਮਾ ਓਕੇ ਦੀ ਕੰਡੀਸ਼ਨ ਆ।
ਆਹ ਰੂਲੇ ਦਾ ਤਾਂ ਰੰਗ ਦੇਖ ਲਓ ਕਿੰਨਾ ਪਿਆ। ਆਹ ਇੱਕ ਸਾਈਡ ਦੇ ਬਲੇਡ ਇਹਦੇ ਵੀ ਹੀ ਪਏ ਨੇ,
ਠੀਕ ਹੈ, ਹਾਂ ਜਮਾ ਓਕੇ ਪਈ ਆ ਯਾਰ, ਬਲੇਡ ਬਲੂਡ ਵੀ।
ਕੋਈ ਤੋੜ ਭੰਨ ਨਹੀਂ, ਕੋਈ ਬੈਲਟ ਨਹੀਂ।
ਠੀਕ ਹੈ, ਵਧੀਆ ਪਈਆਂ ਨੇ ਯਾਰ, ਬੈਲਟਾਂ ਬੁਲਟਾਂ ਉਹੀ ਦੱਸ ਰਹੀਆਂ ਨੇ ਹਨਾ ਯਾਰ, ਇਹ ਲੱਗਦਾ ਨਵੀਂ।
ਕੋਈ ਆਪਣੇ ਦਾ ਰੰਗ ਨਹੀਂ ਹੋਊਗਾ ਕਿਤੇ ਵੀ, ਕੋਈ ਬੁਰਸ਼ ਨਹੀਂ ਹੋਊਗਾ, ਜਣੀਆਂ ਹੋਊ, ਸਾਰੀਆਂ ਮਸ਼ੀਨਾਂ ਜਣੀਆਂ ਨੇ, ਕੋਈ ਰੰਗ ਨਹੀਂ ਹੋਊਗਾ ਆਪਣੀ ਮਸ਼ੀਨ ਤੇ।
ਹਾਂ ਜਮਾ ਜੈਨੂਅਨ ਮਸ਼ੀਨ ਮਿਲੂਗੀ। ਠੀਕ ਹੈ, ਠੀਕ। ਤੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਬਾਈ ਹਨਾ, ਲੈਂਡ ਫੋਰਸ ਵਾਲਿਆਂ ਦੀ ਜਮਾ ਹੀ ਅਨਟੱਚ ਮਸ਼ੀਨ ਖੜੀ ਆ ਤੇ ਥੋੜਾ ਜਿਹਾ ਬਾਹਰ ਖੜੀ ਆ, ਉਹਦੇ ਕਰਕੇ ਕੰਡੀਸ਼ਨ ਤੁਹਾਨੂੰ ਐਵੇਂ ਦੀ ਲੱਗ ਰਹੀ ਆ। ਬਾਕੀ ਤੁਹਾਨੂੰ ਕੱਲਾ ਕੱਲਾ ਪਾਰਟ ਦਿਖਾਵਾਂਗੇ। ਅਨਟੱਚ ਜਮਾ 2022 ਮਾਡਲ ਹੈ। ਤੇ ਬਾਈ ਕੀ ਹੈ ਆਪਣਾ ਰੇਟ ਰੂਟ ਕੀ ਰਹੂਗਾ ਇਹਦਾ?
ਰੇਟ ਜੀ 2,90,000 ਜੀ।
2,90,000। ਵੈਸੇ ਉਹ ਨਵੀਂ ਦਾ ਕੀ ਹੋਊਗਾ ਬਾਈ?
ਇਹਦਾ 3,40,000 ਹੈ ਜੀ।
3,40,000। ਲਵੇ ਆ ਜਾ ਬਾਈ ਦੀਪਾ ਨਾ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਯਾਰ, ਸਾਰੇ ਯਾਨੀ ਕਿ ਅਨਟੱਚ ਹੈ ਯਾਰ।
ਆ ਟਾਇਰ ਉਹਦਾ ਜਮੀ ਚੱਲੀ ਨਹੀਂ ਹੋਈ ਬਾਈ, ਐਂ ਟੱਚ
ਆ ਵੀ ਆ ਖੜੇ ਆ ਹਨਾ, ਲੈ ਆਹ ਟਾਇਰ ਦੇ ਉੱਪਰ ਜਿਵੇਂ ਆ ਹੁੰਦੇ ਆ, ਜਮਾ ਨਵੇਂ ਆ।
ਆ ਦੇਖੋ 22 ਮਾਡਲ ਆ।
ਆਹ ਦੇ ਆ ਮਾਡਲ ਦੇਖ ਸਕਦੇ ਹੋ,
ਕੁਛ ਨਹੀਂ ਹੈਗਾ ਬਾਈ, ਜਮੀ ਐਨ ਕੋਈ
ਆ ਦੇਖ ਸਕਦੇ ਹੋ ਬਾਈ, ਹਨਾ,
ਗੁੱਲਾ ਕ੍ਰਾਸ ਪਿਆ ਨਹੀਂ ਹੋਇਆ।
2022 ਮਾਡਲ। ਤੇ ਅੱਗੋਂ ਆਪਣਾ ਪਿੱਛੋਂ ਦਿਖਾ ਦਈਏ ਹਨਾ ਬਾਈ ਕੰਡੀਸ਼ਨ, ਜਮਾਂ ਯਾਰ ਨਵੇਂ ਵਰਗੀ ਕੰਡੀਸ਼ਨ ਪਈ ਆ।
ਕ੍ਰਾਸ। ਹਾਂਜੀ ਹਾਂ, ਆ ਟਾਇਰਾਂ ਟੂਰਾਂ ਸਭ ਦਿਖਾ ਦੇ ਇੱਧਰੋਂ।
ਤਾਂ ਇਧਰੋਂ ਦੇਖ ਸਕਦੇ ਹੋ ਟਾਇਰਾਂ ਤੇ ਆ ਬੰਬਲ ਜੇ ਵੀ ਨਹੀਂ ਫੁੱਟੇ ਯਾਰ।
ਨਵੀਂ ਆ ਜੀ, ਰੀਪਰ ਨਵਾਂ ਨਾ, ਨਵਾਂ ਰੀਪਰ ਆ, ਚੱਲਿਆ ਨਹੀਂ ਹੋਇਆ ਨਾ।
ਹਾਂ, ਰੀਪਰੇ ਨਵਾਂ। ਠੀਕ ਹੈ। ਕਿੰਨੇ ਦਾ ਕਿਹਾ ਸੀ ਬਾਈ?
2,90,000 ਦਾ ਜੀ।
2,90,000 ਦਾ 22 ਮਾਡਲ, ਜਮਾਂ ਅਨਟੱਚ ਬਾਈ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜੇ ਕੋਈ ਨਵਾਂ ਲੈਣਾ ਚਾਹੁੰਦਾ ਭਰਾ ਹਨਾ, ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ ਤੇ ਨੰਬਰ ਬਾਈ ਦਾ ਦੇਵਾਂਗੇ, ਐਂਡ ਤੱਕ ਬਣੇ ਰਹੋ।
ਹਾਂਜੀ ਹਾਂ,
ਤੇ ਆਹ ਆ ਗਈ ਬਾਈ KSA, ਕਿਹੜਾ ਮਾਡਲ ਹੈ ਜੀ?
22 ਮਾਡਲ ਵੀਰੇ।
ਅੱਛਾ, ਇਹ ਵੀ 22 ਮਾਡਲ ਆ, ਵਧੀਆ ਚਮਕ ਰਹੀ ਆ ਯਾਰ ਗੱਡੀ ਹਨਾ, ਜਾਣੀ ਕਿ ਇੱਕ ਸੀਜ਼ਨ ਚੱਲੀ ਹੋਈ ਹੈ ਇਹ, ਇੱਕ ਸੀਜ਼ਨ ਇਹਦਾ ਲੱਗ ਗਿਆ।
ਹਾਂਜੀ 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 ਹਾਂਜੀ।
22 ਮਾਡਲ, ਕੀ ਪ੍ਰਾਈਸ ਹੈ ਬਾਈ ਇਹਦਾ?
2,72,000 ਜੀ।
2,72,000। ਬਾਈ ਇੱਕ ਐਂ ਦੱਸ, ਦੇਖ 2000 72,000 ਕਹਿਤਾ, ਜੇ ਮੌਕੇ ਤੇ ਆਵੇ ਬੰਦਾ ਹੋਰ ਕਿੰਨਾ ਕੁ ਬਾਈ ਘੱਟ ਵੱਧ ਹੋਊ?
ਕੋਈ 1000 2000 ਦਾ ਮਾਨ ਤਾਨ ਕਰਦਾ ਜੀ।
ਠੀਕ ਹੈ, ਕਿਉਂਕਿ ਬਾਈ ਵਧੀਆ ਗੱਲ ਹੈ ਨਾ, ਕਈ ਵਾਰ ਦੂਰੋਂ ਆਉਂਦੇ ਆ ਬਾਈ, ਮੰਗੀ ਕੋ ਜਾਈਏ ਹਨਾ, ਕੁਝ ਹੋਰ ਹੋ ਜੇ ਤਾਂ ਠੀਕ ਹੈ, ਜਾਇਜ਼ ਜਾਇਜ਼ ਰੇਟ ਮੰਗ ਰਿਹਾ ਬਾਈ।
ਹੂੰ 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 ਹਾਂਜੀ ਹਾਂ ਹਾਂ ਹਾਂਜੀ ਹਾਂ। ਹੂੰ ਹਾਂਜੀ।
ਤੇ ਅੱਗੇ ਹੋਰ ਖੜੀ ਹੈ, ਪਿੱਛੇ ਆ ਜਾਓ ਲੈਂਡ ਫੋਰਸ ਵਾਲਿਆਂ ਦੀ।
ਇਹ ਵੀ 22 ਮਾਡਲ ਹੈ ਜੀ।
ਅੱਛਾ, ਇਹ ਵੀ 22 ਮਾਡਲ ਹੈ, ਜਾਣੀ ਕਿ ਬਾਈ ਕਾਫੀ ਮਸ਼ੀਨਾਂ ਨੇ ਜਿਹੜੀਆਂ ਬਾਈ ਕੋਲੇ ਖੜੀਆਂ ਨੇ, ਇੱਕ ਇੱਕ ਸੀਜ਼ਨ ਲੱਗੇ ਹੋਏ ਨੇ, ਸਿਰਫ ਜਮਾਂ ਅਨਟੱਚ ਵਰਗੀਆਂ ਮਸ਼ੀਨਾਂ ਨੇ ਬਾਈ, ਕੋਈ ਰਿਪੇਅਰ ਕਰਾਉਣ ਦੀ ਲੋੜ ਨਹੀਂ।
ਹੂੰ ਹੂੰ ਪਿੱਛੇ ਦਿਖਾ ਦੇ ਸਾਰੀ, ਦਿਖਾ ਦੇ।
ਹਾਂ, ਕੰਡੀਸ਼ਨ ਵਾਲੇ ਨਾਲੇ ਜ਼ਰੂਰ ਦਿਖਾ ਦੇ ਬਾਈ। ਲੈਂਡ ਫੋਰਸ ਵਾਲਿਆਂ ਦੀ 22 ਮਾਡਲ ਬਾਈ, 2022 ਮਾਡਲ ਦੇਖ ਸਕਦੇ ਹੋ ਬਾਈ, ਕੰਡੀਸ਼ਨ ਆ ਦਿਖਾ ਦੇ ਲੈ, ਸਾਰੀਆਂ ਬੈਲਟਾਂ ਬੁਲਟਾਂ ਹਨਾ ਜਮੀ ਨਵੀਂ ਪਈਆਂ ਨੇ ਯਾਰ, ਟਾਇਰ ਵੀ ਜਮਾ ਦੱਸ ਰਹੇ ਆ।
ਹਾਂਜੀ ਹਾਂਜੀ।
ਲੈਂਡ ਫੋਰਸ ਵਾਲਿਆਂ ਦੀ 2022 ਮਾਡਲ, ਇਧਰੋਂ ਦਿਖਾ ਦੇ ਕੰਡੀਸ਼ਨ, ਦੋਏ ਜਾਣੀ ਕਿ ਵਧੀਆ ਉੱਚੇ ਮਾਡਲ ਆ ਯਾਰ, ਇੱਕ ਇੱਕ ਸੀਜ਼ਨ ਲੱਗਿਆ ਹੋਇਆ ਦੋਏ ਉਹਨਾਂ ਦਾ। ਕੀ ਪ੍ਰਾਈਸ ਹੈ ਬਾਈ ਇਹਦਾ?
2,45,000 ਜੀ।
2,45,000। ਇਹਦਾ ਬਾਈ ਨਵੀਂ ਕੀ ਰੇਟ ਹੋਊਗਾ?
ਨਵੀਂ ਇਹਦਾ 3,40,000 ਹੈ ਜੀ।
ਤੇ ਕਿਹੜਾ ਮਾਡਲ ਬਾਈ ਇਹ?
13 ਮਾਡਲ ਜੀ।
13 ਮਾਡਲ ਤੇ ਕੰਡੀਸ਼ਨ ਠੀਕ ਆ ਹਨਾ ਬਾਈ, ਵਧੀਆ ਪਈ ਆ।
ਹਾਂਜੀ ਹਾਂ।
ਵੈਸੇ ਜੇ ਘੱਟ ਭਰਾ ਕੋਈ ਪੈਸੇ ਲਾਉਣ ਵਾਲਾ ਹਨਾ, ਤੇ ਇਹਦਾ ਕੀ ਮੁੱਲ ਵਾੜੀ ਰਹੂ ਬਾਈ?
ਇਹ ਦੇ ਦਾਂ 1,20,000 ਦੀ ਜੀ।
1,20,000 ਦੀ 13 ਮਾਡਲ KS।
ਹਾਂਜੀ ਹਾਂ।
ਤੇ ਬਾਈ ਜੇ ਕੋਈ ਹੈ ਨਾ ਮੇਰਾ ਭਰਾ ਘੱਟ ਕਹਿੰਦਾ, ਘੱਟ ਪੈਸੇ ਲਾ ਕੇ ਜਾਂ ਪਹਿਲੀ ਵਾਰ ਸੀਜ਼ਨ ਤੇ ਲਾਉਣੀ ਚਾਹੁੰਦਾ, ਤਾਂ ਘੱਟ ਖਰਚੇ ਦੇ ਵਿੱਚ ਤੁਸੀਂ ਲੈ ਸਕਦੇ ਹੋ 13 ਮਾਡਲ ਸਿਰਫ 1,20,000 ਦੀ।
ਹੂੰ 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 ਹਾਂਜੀ ਹਾਂ। ਹੂੰ
ਤੇ ਬਾਕੀ ਮੌਕੇ ਤੇ ਹੋ ਜੂ ਬਾਈ ਘੱਟ ਵੱਧ।
ਹੋ ਜੂ ਜੀ, ਹੋ ਜੂ।
ਠੀਕ ਹੈ ਜੀ। ਬਾਕੀ ਕੰਡੀਸ਼ਨ ਕਿਵੇਂ, ਕੰਮਕਾਰ ਬਾਈ ਭਾਲੂਗੀ ਬਲੇਡ ਬਲੂਡ?
ਨਹੀਂ, ਕੰਮ ਓਕੇ ਆ ਜੀ, ਲਵੇਟਾਂ ਲੂਟਾਂ ਦੀ ਓਕੇ ਆ, ਵਿੱਚੋਂ ਸਾਰੀ ਓਕੇ ਆ।
ਠੀਕ ਹੈ, ਕੋਈ ਗਲੀ ਸੜੀ ਨਾ ਹੋਵੇ ਹਨਾ ਯਾਰ, ਕੋਈ ਵੀਡੀਓ ਦੇਖ ਕੇ ਆਵੇ ਆਪਣੀ ਤੇ ਹਨਾ ਬਾਅਦ ਚ ਨਾ ਬਾਈ ਗਾਲਾਂ ਨਾ ਦੇਣ, ਜੇ ਆਪਾਂ ਕੰਡੀਸ਼ਨ ਵੀਡੀਓ ਦੇ ਵਿੱਚ ਬੋਲੀਏ ਉਹੀ ਹੋਵੇ।
ਨਾ ਜੀ ਨਾ, ਗਲੀ ਸੜੀ ਨਹੀਂ ਨਾ ਜੀ ਨਾ ਜੀ ਨਾ ਜੀ ਨਾ, ਗਲੀ ਸੜੀ ਹਾਂ ਹਾਂ। ਨਹੀਂ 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 ਹੈਗੀ। ਹਾਂ ਜੀ ਹਾਂ। ਹੂੰ
ਤੇ ਆਹ ਬਾਈ KS ਆ ਗਈ ਅੱਗੇ 16 ਮਾਡਲ, 60 ਇੰਚ ਦਾ ਗਈ।
ਕਿ 16 ਮਾਡਲ ਜੀ, 60 ਇੰਚੀ ਹੈ ਜੀ।
ਇਹ ਆਪਣਾ ਕੀ ਪ੍ਰਾਈਸ ਰਹੂ ਬਾਈ?
ਇਹ 1.25 ਲੱਖ ਦੀ ਜੀ।
ਠੀਕ ਹੈ, 1.25 ਲੱਖ ਦੀ।
ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਹਨਾ ਥੋੜਾ ਜਿਹਾ 2-3 ਦਿਨ ਹੋ ਗਏ ਬਾਈ ਨਾਲ ਕਨੈਕਟ ਕਰਦਿਆਂ ਨੂੰ, ਮਸ਼ੀਨਾਂ ਜਿਹੜੀਆਂ ਅੱਧ ਤੋਂ ਜ਼ਿਆਦਾ ਵਿਕ ਚੁੱਕੀਆਂ ਨੇ ਬਾਈ ਦੀਆਂ। ਸੋ ਜਦੋਂ ਵੀ ਆਪਣੀ ਨਵਾਂ ਮਾਲ ਆਊਗਾ ਆਪਾਂ ਅਪਡੇਟ ਦਿੰਦੇ ਰਹਾਂਗੇ। ਸੋ ਬਾਈ ਕੰਟੈਕਟ ਨੰਬਰ ਆਪਾਂ ਬੋਲ ਦਈਏ ਨਾ ਤੇ ਆਪਣਾ ਲੋਕੇਸ਼ਨ ਜ਼ਰੂਰ ਦੱਸ ਦਈਏ ਕਿੱਥੇ ਹੈ।
98151 ਜੀ 22018, 94630 40549 ਜੀ।
ਠੀਕ ਹੈ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਜੀ ਖੜਿਆਲ ਕੋਠੇ।
ਠੀਕ।
ਤੇ ਸੁਨਾਮ ਸ਼ਹਿਰ ਦੇ ਲਾਗੇ ਪਿੰਡ ਹੈ ਜੀ, ਖੜਿਆਲ ਕੋਠੇ।
ਸੁਨਾਮ ਦੇ ਕੋਲੇ ਜੀ।
ਨੰਬਰ ਬਾਈ ਨੇ ਬੋਲ ਦਿੱਤਾ, ਬਾਕੀ ਆਪਾਂ ਸਕਰੀਨ ਤੇ ਜਿਹੜਾ ਨੰਬਰ ਜ਼ਰੂਰ ਲਾਵਾਂਗੇ ਤੇ ਕੰਟੈਕਟ ਬਾਈ ਉਹੀ ਕਰਿਓ ਜਿਨ੍ਹਾਂ ਨੇ ਮਸ਼ੀਨ ਲੈਣੀ ਆ, ਕਿਉਂਕਿ ਭਰਾ ਸਾਨੂੰ ਬਾਅਦ ਦੇ ਵਿੱਚ ਗਾਲਾਂ ਦਿੰਦੇ ਆ ਕਿ ਵੀਡੀਓ ਬਣਾ ਕੇ ਲੈ ਗਏ ਯਾਰ, ਤੰਗ ਵਾਲਾ ਕਰਦੇ ਆ, ਤੇ ਭਰਾ ਹਨਾ ਤੰਗ ਨਾ ਕਰਿਓ।
ਹਾਂਜੀ ਹਾਂਜੀ ਹਾਂਜੀ। ਆਪਣੇ ਮਸ਼ੀਨ ਕੋਈ ਰੰਗ ਰੁੰਗ ਕੋਈ ਨਹੀਂ ਹੋਊਗੀ ਜੀ, ਜਿਵੇਂ ਹੈਗੀਆਂ ਨੇ ਯੂਨੀਅਨ ਮਿਲੋ।
ਹਾਂ ਠੀਕ, ਬਹੁਤ ਵਧੀਆ ਗੱਲ ਆ ਬਾਈ, ਜਿਵੇਂ ਹਨਾ ਕੰਡੀਸ਼ਨ ਆਪਾਂ ਦੱਸੀ ਆ ਹੈ ਜੀ, ਅਗਲੇ ਨੂੰ ਮਿਲੇ ਆ ਕੇ।
ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂਜੀ। ਮਸ਼ੀਨ ਇਹ ਧੋਂਦੇ ਵੀ ਨਹੀਂ ਜੀ, ਹੋਰ ਤਾਂ ਗੱਲ ਬਹੁਤ ਦੂਰ ਦੀ ਆ।
ਹਾਂ ਹਾਂ, ਜਿਵੇਂ ਬਾਈ ਦੇਖ ਹੀ ਚੁੱਕੇ ਆ ਅਸੀਂ ਹਨਾ।
ਮਸ਼ੀਨ ਆ ਕੋਈ ਸਾਡੀ ਧੋਤੀ ਨਹੀਂ ਮਿਲੂ ਤੁਹਾਨੂੰ।
ਠੀਕ ਹੈ, ਕੋਈ ਉਹ ਕੰਮ ਨਹੀਂ ਹੈਗਾ, ਬਾਈਆਂ ਦਾ ਪੁਰਾਣਾ ਕੰਮ ਹੈ।
ਹਾਂਜੀ ਹਾਂ,
ਠੀਕ ਹੈ ਬਾਈ, ਧੰਨਵਾਦ ਹਨਾ।
ਠੀਕ ਹੈ ਵੀਰੇ, ਧੰਨਵਾਦ ਜੀ।
ਠੀਕ ਹੈ ਜੀ।